ਸਾਧ ਸੰਗਤ ਜੀਓ, ਜਪੁ ਜੀ ਸਾਹਿਬ ਜੀ ਦੀ 11 ਨੰਬਰ ਪੌੜੀ ਵਿਚਾਰੀਏ ਅਤੇ ਸੰਥਿਆ ਕਰੀਏ, ਸੰਖੇਪ ਅਰਥ ਵਿਚਾਰੀਏ। ਸੁਣਿਐ, ਵਿਸਰਾਮ ਹੈ ਜੀ, ਸਰਾ ਗੁਣਾ ਕੇ ਗਾਹਾ। ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਸੁਣਨ ਦੇ ਨਾਲ ਜਿਹੜਾ ਗੁਣਾਂ ਦਾ ਸਮੁੰਦਰ ਹੈ, ਗਾਹਾ, ਉਸ ਨੂੰ ਵਿਚਾਰਨ ਦੀ ਸ਼ਕਤੀ ਆ ਜਾਂਦੀ ਹੈ। ਗੁਣਾਂ ਦਾ ਸਮੁੰਦਰ ਪਰਮਾਤਮਾ ਹੈ ਤੇ ਉਸ ਦੇ ਬਾਰੇ ਪਹਿਲਾਂ ਕੁਝ ਨਹੀਂ ਪਤਾ ਹੁੰਦਾ, ਤੇ ਫਿਰ ਉਸ ਦੇ ਨਾਮ ਦੇ ਵਿੱਚ ਚੁੱਭੀਆਂ ਲਾਉਣੀਆਂ ਇਹ ਜੀਵ ਜਿਹੜਾ ਸ਼ੁਰੂ ਕਰ ਦਿੰਦਾ ਹੈ। ਤੇ ਗਾਹਾ ਦਾ ਅਰਥ ਹੁੰਦਾ ਜਿਵੇਂ ਜਿਹੜਾ ਸਮੁੰਦਰ 'ਚ ਵੜਨਾ ਜਿਹੜਾ ਹੈ ਉਹ ਸਿੱਖ ਜਾਏ, ਵੜ ਕੇ ਕੇਲਾਂ ਕਰਕੇ ਆਨੰਦ ਲੈ ਕੇ ਫਿਰ ਬਾਹਰ ਨਿਕਲ ਆਏ, ਉਹ ਕਿਹਾ ਜਾਂਦਾ ਵੀ ਇਹਨੇ ਤਾਂ ਸਮੁੰਦਰ ਗਾਹ ਮਾਰਿਆ ਹੈ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੁਣਾਂ ਦਾ ਸਮੁੰਦਰ ਹੈ। ਜਦੋਂ ਬਿਰਤੀ ਜਿਹੜਾ ਸਾਧਕ ਜਗਿਆਸੂ ਪਰਮੇਸ਼ਰ ਦਾ ਪਿਆਰਾ ਜੋੜਦਾ ਹੈ, ਉਦੋਂ ਅਕਾਲ ਪੁਰਖ ਰੂਪ ਗੁਣਾਂ ਦੇ ਸਮੁੰਦਰ ਦੇ ਵਿੱਚ ਚੁੱਭੀ ਮਾਰ ਲੈਂਦਾ ਹੈ, ਆਨੰਦ ਲੈਂਦਾ ਹੈ, ਕੇਲਾਂ ਕਰਦਾ ਹੈ। ਫਿਰ ਜਦੋਂ ਸੁਰਤੀ ਸੰਸਾਰ ਮੁਖ ਜਿਹੜੀ ਬਾਹਰ ਮੁਖੀ ਕਰਦਾ ਹੈ, ਕੰਮ ਧੰਦਿਆਂ ਵਿੱਚ ਧਿਆਨ ਲਿਆਉਂਦਾ ਹੈ, ਉਦੋਂ ਸਮਝ ਲਓ ਸਮੁੰਦਰ ਚੋਂ ਬਾਹਰ ਆ ਜਾਂਦਾ ਹੈ। ਇਸ ਤਰ੍ਹਾਂ ਗੁਣਾਂ ਦਾ ਸਮੁੰਦਰ ਪਰਮਾਤਮਾ ਹੈ, ਤਾਂ ਉਸ ਦੇ ਵਿੱਚ ਗਾਹ, ਉਸ ਦੇ ਵਿੱਚ ਚੁੱਭੀਆਂ ਲਾ ਕੇ ਤੇ ਬਾਹਰ ਆ ਜਾਣ ਦੀ ਜਿਹੜੀ ਹੈ ਉਸ ਦੀ ਅਵਸਥਾ ਬਣ ਜਾਂਦੀ ਹੈ। ਸੁਣਿਐ ਸੇਖ ਪੀਰ ਪਾਤਸਾਹਾ। ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸੁਣਨ ਦੇ ਨਾਲ ਹੀ ਜਿਹੜੇ ਸ਼ੇਖ, ਜਿਹੜੇ ਸੋ ਇਸਲਾਮ ਧਰਮ ਦੇ ਜਿਹੜੇ ਵਿਦਵਾਨ ਤੇ ਸ਼ਿਰੋਮਣੀ ਇਨਸਾਨ ਹੋਣ, ਉਹਨਾਂ ਨੂੰ ਸ਼ੇਖ ਆਖਿਆ ਜਾਂਦਾ ਹੈ। ਤਾਂ ਜਿਵੇਂ ਸ਼ੇਖ ਫਰੀਦ ਜੀ ਹੋਏ ਨੇ, ਜਿਵੇਂ ਹੋਰ ਵੀ ਜਿਹੜੇ ਸਤਿਕਾਰਯੋਗ ਪੁਰਸ਼ ਹੋਏ ਨੇ, ਉਹਨਾਂ ਦੇ ਨਾਮ ਨਾਲ ਸ਼ੇਖ ਲਾਇਆ ਜਾਂਦਾ, ਭਾਵ ਵੱਡੇ। ਤਾਂ ਧਰਮ ਦੇ ਵਿੱਚ ਵੱਡੇ ਇਨਸਾਨ, ਸਤਿਕਾਰਯੋਗ ਇਨਸਾਨ ਪਰਮਾਤਮਾ ਦਾ ਨਾਮ ਸੁਣਨ ਨਾਲ ਬਣ ਜਾਈਦਾ ਹੈ। ਪੀਰ, ਰੂਹਾਨੀ ਰਹਿਬਰ, ਉਹ ਵੀ ਪਰਮਾਤਮਾ ਦਾ ਨਾਮ ਸੁਣ ਕੇ ਹੀ ਬਣੇ ਨੇ। ਪਾਤਸ਼ਾਹ, ਜਿਹੜੇ ਧਰਤੀ ਦੇ ਉੱਤੇ ਰਾਜੇ ਨੇ, ਜੇ ਉਹ ਨਾਲ ਨਾਲ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਸੁਣ ਕੇ ਭਗਤੀ ਕਰਕੇ ਰਾਜ ਭਾਗ ਪ੍ਰਾਪਤ ਕੀਤਾ ਹੈ, ਉਹ ਫਿਰ ਬਾਦਸ਼ਾਹ ਨਹੀਂ। ਬਾਦਸ਼ਾਹ ਹੁੰਦਾ ਹੈ ਜਿਹੜਾ ਵਾਦਾਂ ਵਿਵਾਦਾਂ ਦਾ ਸ਼ਾਹ ਹੋਵੇ, ਤੇ ਪਾਤਸ਼ਾਹ ਹੁੰਦਾ ਹੈ ਜਿਹੜਾ ਇੱਜ਼ਤ ਦਾ ਸ਼ਾਹ ਹੋਵੇ। ਤਾਂ ਧਰੂ ਭਗਤ ਵਰਗਿਆਂ ਵੀ ਰਾਜ ਕੀਤਾ, ਰਾਜਾ ਜਨਕ ਵਰਗਿਆਂ ਵੀ ਰਾਜ ਕੀਤਾ, ਤੇ ਇਸ ਤਰ੍ਹਾਂ ਜਿਹੜੇ ਇੱਜ਼ਤ ਦੇ ਸ਼ਾਹ ਨੇ, ਉਹ ਵੀ ਪਰਮਾਤਮਾ ਦਾ ਨਾਮ ਸੁਣ ਸੁਣ ਕੇ ਹੀ ਜਿਹੜਾ ਹੈ ਉਹ ਪਾਤਸ਼ਾਹ ਬਣੇ ਨੇ। ਸੁਣਿਐ, ਵਿਸਰਾਮ ਦੇ ਕੇ, ਅੰਧੇ ਪਾਵਹਿ ਰਾਹੁ। ਪਾਵਹਿ ਜਿਹੜਾ ਸ਼ਬਦ ਹੈ, ਇਹ ਪਾਵੈ ਨਹੀਂ ਬੋਲਣਾ ਹੈ।
ਹਾਹੇ ਦੀ ਸਿਹਾਰੀ ਜਿਹੜੀ ਹੈ ਉਹਦਾ ਖਿਆਲ ਰੱਖਣਾ ਹੈ, ਪਾਵੇ ਨਹੀਂ ਬੋਲਣਾ, ਪਾਵਹਿ ਰਾਹੋ, ਤੇ ਹਾਹੇ ਨੂੰ ਔਂਕੜ ਲਾਉਣਾ ਹੈ, ਹਾਹੇ ਨੂੰ ਹੋੜਾ ਨਾ ਲੱਗੇ, ਪਾਵਹਿ ਰਾਹੋ। ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਜਿਹੜੇ ਅਗਿਆਨੀ ਜੀਵ ਸਨ, ਉਹ ਵੀ ਗਿਆਨ ਵਾਲੇ ਰਾਹ ਦੇ ਉੱਤੇ ਤੁਰ ਪੈਂਦੇ ਨੇ। ਜਿਹੜੇ ਮਨ ਬੁੱਧ ਨੇਤਰਾਂ ਤੋਂ ਜਿਹੜਾ ਹੈ ਗਿਆਨ ਵਿਵੇਕ ਰੂਪ ਨੇਤਰਾਂ ਵੱਲੋਂ ਜਿਹੜੇ ਅੰਧੇ ਸੀਗੇ, ਉਹ ਵੀ ਜਿਹੜੇ ਨੇ ਸਹੀ ਰਾਹ ਦੇ ਉੱਤੇ ਤੁਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਅੰਧੇ ਪਾਵਹਿ ਰਾਹੋ, ਖੋਟੇ ਜਿਹੜੇ ਰਾਹਾਂ ਤੇ ਚੱਲਣ ਵਾਲੇ ਸੀਗੇ, ਉਹ ਵੀ ਅਸਲੀ ਸੱਚਾ ਪ੍ਰਮਾਤਮਾ ਦਾ ਰਾਹ ਜਿਹੜਾ ਹੈ ਉਹਨੂੰ ਪ੍ਰਾਪਤ ਕਰ ਲੈਂਦੇ ਨੇ। ਸੁਣਿਐ ਹਾਥ ਹੋਵੈ ਅਸਗਾਹੋ, ਜਿਹੜਾ ਅਥਾਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਜਦੋਂ ਉਹਦੇ ਦਰਸ਼ਨ ਹੋ ਜਾਂਦੇ ਨੇ, ਜਿਵੇਂ ਹੱਥ ਦੇ ਉੱਤੇ ਔਲਾ ਰੱਖਿਆ ਹੋਵੇ, ਔਲੇ ਬਾਰੇ ਪੂਰਾ ਜਿਹੜਾ ਹੈ ਉਹ ਗਿਆਨ ਹੋ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਅਸਗਾਹ, ਜਿਹੜਾ ਬਹੁਤ ਗਹਿਰਾ ਡੂੰਘਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮਹਾਨ ਹੈ, ਤਾਂ ਜੇ ਉਸ ਦਾ ਨਾਮ ਸੁਣੀਏ ਤਾਂ ਉਹਦੇ ਦਰਸ਼ਨ ਦੀਦਾਰ ਜਦੋਂ ਹੋ ਜਾਂਦੇ ਨੇ, ਹੱਥ ਦੇ ਉੱਪਰ ਔਲਾ ਰੱਖਣ ਦੀ ਤਰ੍ਹਾਂ ਉਹ ਅਕਾਲ ਪੁਰਖ ਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਹੈ। ਤਾਂ ਹਾਥ ਹੋਵੈ ਭਾਵ ਹੁੰਦਾ ਪਹੁੰਚ ਹੋ ਜਾਣੀ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਸਰਵਣ ਕਰਨ ਦੇ ਨਾਲ ਹਾਥ ਹੋਵੈ ਅਸਗਾਹੋ। ਅਸਗਾਹ ਜੋ ਸੰਸਾਰ ਸਮੁੰਦਰ ਹੈ, ਉਹਦਾ ਵੀ ਜਿਹੜਾ ਹੈ ਇਹ ਪਰਮੇਸ਼ਰ ਦਾ ਨਾਮ ਸੁਣਨ ਵਾਲਾ ਉਹਦਾ ਨਿਚੋੜ ਕੱਢ ਲੈਂਦਾ ਹੈ। ਉਹ ਜਾਣ ਲੈਂਦਾ ਹੈ ਕਿ ਕੀ ਹੈ ਦੁਨੀਆ, ਕੀ ਹੈ ਸੰਸਾਰ, ਕੀ ਹੈ ਜ਼ਿੰਦਗੀ, ਤੇ ਉਸ ਦੀ ਵੀ ਉਹ ਪਹੁੰਚ ਹੋ ਜਾਂਦੀ ਹੈ ਕਿ ਸਾਰੇ ਸੰਸਾਰ ਦਾ ਹੀ ਸਿੱਟਾ ਕੱਢ ਲੈਂਦਾ ਹੈ ਵੀ ਇਹ ਕੀ ਹੈ। ਇਸ ਕਰਕੇ ਉਹਦੀ ਹਾਥ ਹੋਵੈ, ਪਹੁੰਚ ਹੋ ਜਾਂਦੀ ਹੈ ਸੰਸਾਰ ਸਮੁੰਦਰ ਨੂੰ ਨਾਪ ਲੈਣ ਦੀ ਤੇ ਉਸ ਦੇ ਬਾਰੇ ਜਾਣ ਲੈਣ ਦੀ। ਨਾਨਕ ਭਗਤਾਂ ਸਦਾ ਵਿਗਾਸ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ, ਹੇ ਸਿੱਧ ਲੋਕੋ, ਵਾਹਿਗੁਰੂ ਦੇ ਪਿਆਰੇ ਜੋ ਨਾਮ ਜਪ ਜਪ ਕੇ ਭਗਤ ਬਣ ਜਾਂਦੇ ਨੇ, ਸਦਾ ਵਿਗਾਸ, ਦਿਨੇ ਵੀ ਤੇ ਰਾਤ ਵੀ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਖ ਸੁਆਮੀ, ਸਦਾ ਹੀ ਉਹ ਖੁਸ਼ੀ ਖੇੜੇ ਵਿੱਚ ਰਹਿੰਦੇ ਨੇ। ਸੁਣਿਐ ਦੂਖ ਪਾਪ ਕਾ ਨਾਸ, ਪ੍ਰਮਾਤਮਾ ਦਾ ਨਾਮ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।